ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ Karan Aujla ਦੀ ਤੇ ਨਾਲੇ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਦੇ ਮਾਤਾ ਜੀ। ਸਾਡੇ ਨਾਲ ਆਖਰ ਤੱਕ ਬਣੇ ਰਹੋ। Charan Kaur ਯਾਨੀ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਨੇ ਸਿੱਧੂ ਬਾਰੇ ਕੀਤੀਆਂ ਗੱਲਾਂ ਤੇ ਕਿਹਾ ਕਿ ਦੇਖਿਆ, ਜੋ ਮੈਂ ਕਿਹਾ ਸੀ ਉਹੀ ਮੇਰੇ ਪੁੱਤ ਨੇ ਕਰ ਦਿਖਾਇਆ, ਤੇ ਹੋਰ ਵੀ ਬਥੇਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਨਾ ਹੈ, ਆਖਰ ਤੱਕ ਬਣੇ ਰਹੋ। ਜੇ ਅੱਜ ਦੇ ਟਾਈਮ ਵਿੱਚ ਕਹੀਏ ਤਾਂ Karan Aujla ਟੋਪ ਤੇ ਚੱਲ ਰਿਹਾ ਹੈ, ਯਾਨੀ ਕਿ Karan Aujla ਦਾ ਤੋੜ ਕਿਸੇ ਵੀ ਨਾ ਬਾਲੀਵੁੱਡ ਵਿੱਚ ਨਾ Pollywood ਵਿੱਚ ਕਿਤੇ ਲੱਭ ਨਹੀਂ ਰਿਹਾ ਹੈ। ਤਾਂ ਦੱਸ ਦੇਵਾਂ ਤੁਹਾਨੂੰ ਪੂਰੀ ਗੱਲ, ਸਾਡੇ ਨਾਲ ਆਖਰ ਤੱਕ ਬਣੇ ਰਹੋ। Karan Aujla ਅੱਜ ਦੇ ਟਾਈਮ ਵਿੱਚ ਕਿਹੜੀ ਵੀ ਚੀਜ਼ ਮੂੰਹੋਂ ਕੱਢ ਦੇਵੇ, ਉਹੀ ਹਿੱਟ ਹੋ ਜਾਂਦੀ ਹੈ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਵਾਂ, Karan Aujla ਗਾਣਾ ਆਇਆ ਸੀ ਵੇਵੀ, ਜਿਹੜਾ ਕਿ ਹਿੱਟ ਹੋਇਆ ਹਰ ਪਾਸੇ, ਯਾਨੀ ਕਿ Karan Aujla ਦੇ ਗਾਣੇ ਤੇ ਰੀਲਾਂ ਵੀ ਬਣੀਆਂ ਤੇ YouTube ਤੇ ਵੀ ਫੁੱਲ ਵਿਊ ਆਏ, ਜਿਸ ਤੋਂ ਬਾਅਦ ਹੁਣ Karan Aujla ਦਾ ਇਹ ਗਾਣਾ 7ਵੇਂ ਨੰਬਰ ਤੇ ਬਿਲਬੋਰਡ ਤੇ ਪਹੁੰਚ ਗਿਆ ਹੈ। ਯਾਨੀ ਕਿ ਜਿਹੜਾ ਗਾਣਾ ਬਿਲਬੋਰਡ ਤੇ ਪਹੁੰਚ ਜਾਵੇ, ਉਹ ਤਾਂ ਵਿਰਲਾ ਹੀ ਗਾਣਾ ਹੁੰਦਾ ਹੈ ਪੰਜਾਬੀ ਇੰਡਸਟਰੀ ਵਿੱਚ। Karan Aujla ਨੇ ਬਾਲੀਵੁੱਡ ਵਾਲੇ ਵੀ ਪਿੱਛੇ ਛੱਡ ਦਿੱਤੇ। ਬਾਲੀਵੁੱਡ ਵਾਲੇ 50 ਨੰਬਰਾਂ ਤੇ ਪਏ, ਲੇਕਿਨ Karan Aujla 7ਵੇਂ ਨੰਬਰ ਤੇ ਆਪਣੇ ਗਾਣੇ ਵੇਵੀ ਨਾਲ ਪਹੁੰਚ ਗਿਆ ਹੈ। ਤੁਹਾਨੂੰ ਇਹ ਗਾਣਾ Karan Aujla ਦਾ ਕਿਵੇਂ ਲੱਗਿਆ, ਸਾਨੂੰ ਕਮੈਂਟ ਜ਼ਰੂਰ ਕਰਨਾ। ਤੇ ਹੁਣ ਗੱਲ ਕਰ ਲਈਏ ਸਿੱਧੂ ਮੂਸੇਵਾਲੇ ਦੀ, ਲੇਕਿਨ ਉਸ ਤੋਂ ਪਹਿਲਾਂ ਵੀਡੀਓ ਕਰ ਦਿਓ ਲਾਈਕ, ਚੈਨਲ ਕਰ ਦਿਓ ਸਬਸਕ੍ਰਾਈਬ ਤੇ ਕਮੈਂਟ ਵਿੱਚ ਇਹ ਜ਼ਰੂਰ ਦੱਸਣਾ ਤੁਹਾਡਾ ਫੇਵਰੇਟ ਸਿੰਗਰ ਕਿਹੜਾ ਹੈ, ਯਾਨੀ ਕਿ Karan Aujla ਹੈ ਜਾਂ ਫਿਰ ਸਿੱਧੂ ਮੂਸੇਵਾਲਾ, ਜ਼ਰੂਰ ਦੱਸਣਾ। ਤੇ ਹੁਣ ਦੇਖੋ, ਇੱਦਾਂ ਪ੍ਰਾਊਡ ਫੀਲ ਕਰਦੇ ਨੇ ਸਿੱਧੂ ਦੇ ਮਾਪੇ ਸਿੱਧੂ ਮੂਸੇਵਾਲੇ ਉੱਤੇ। ਸੁਣੋ ਤੁਸੀਂ ਵੀ ਉਹ ਆਡੀਓ ਵੀਡੀਓ, ਸਿੱਧੂ ਮੂਸੇਵਾਲੇ ਦੀ ਮਾਤਾ ਜੀ ਕੀ ਬੋਲੇ ਸਿੱਧੂ ਬਾਰੇ।
ਜੋ ਕੁਝ ਮੈਂ ਸੋਚਿਆ ਸੀ ਉਹ ਸੱਚ ਹੋਇਆ, ਜੋ ਕੁਝ ਸ਼ੁਭਦੀਪ ਨੇ ਸੋਚਿਆ ਸੀ ਉਹ ਵੀ ਗੁਰੂ ਦੀ ਕਿਰਪਾ ਨਾਲ ਸੱਚ ਹੀ ਹੋਇਆ। ਭਾਵੇਂ ਅੱਜ ਉਹ ਜੋ ਕੁਝ ਵੀ ਚਾਹੁੰਦਾ ਸੀ ਵੀ ਮੇਰਾ ਨਾਮ
ਜੀ।
ਮੇਰੀ ਇਹੋ ਜਿਹੀ ਮੌਤ ਹੋਵੇ, ਮੈਨੂੰ ਕਹਿ ਦਿੰਦਾ ਹੁੰਦਾ ਸੀ ਮੈਂ ਇਹੋ ਜਿਹੀ ਮਰਨੀ ਮਰਾਂ ਤੇ ਮੇਰਾ ਨਾਮ ਬੱਚੇ ਦੇ, ਬਜ਼ੁਰਗ ਦੇ, ਨੌਜਵਾਨ ਦੇ, ਹਰ ਇੱਕ ਦੇ ਮੂੰਹ ਤੇ ਹੋਵੇ। ਮੈਨੂੰ ਅੱਜ ਲੱਗਦਾ ਹੈ, ਮੈਨੂੰ ਮਾਣ ਮਹਿਸੂਸ ਹੁੰਦਾ ਹੈ ਵੀ ਜੋ ਉਹਨੇ ਸੋਚਿਆ ਸੀ ਉਹੀ ਉਹਨੇ ਪਾਇਆ।
ਜੀ।